ਲੁਧਿਆਣਾ ਦੀ ਅਦਾਲਤ ਵਿੱਚ ਸ਼ੱ*ਕੀ ਹਾ*ਲਾ*ਤਾਂ ਦੌਰਾਨ ਇੱਕ ਮਹਿਲਾ ਦੀ ਛੱਤ ਤੋਂ ਡਿੱਗਣ ਕਾਰਨ ਮੌਤ ਹੋ ਗਈ। ਮ੍ਰਿਤਕ ਮਹਿਲਾ ਦੀ ਪਛਾਣ ਨਹੀਂ ਹੋ ਸਕੀ। ਜਾਂਚ ਅਫ਼ਸਰ ਅਤੇ ਪੁਲਿਸ ਚੌਂਕੀ ਕਚਹਿਰੀ ਦੇ ਇੰਚਾਰਜ ਸੁਭਾਸ਼ ਚੰਦਰ ਨੇ ਦੱਸਿਆ ਕਿ ਮਹਿਲਾ ਸੱਤਵੀਂ ਜਾਂ ਅੱਠਵੀਂ ਮੰਜ਼ਿਲ ਤੋਂ ਡਿੱਗੀ ਪ੍ਰਤੀਤ ਹੁੰਦੀ ਹੈ। ਹਾਲਾਂਕਿ ਘਟਨਾ ਦੇ ਕਾਰਨਾਂ ਦਾ ਹਾਲੇ ਤੱਕ ਨਹੀਂ ਪਤਾ ਚੱਲ ਸਕਿਆ, ਜਿਸ ਨੂੰ ਜ਼ਖਮੀ ਹਾਲਾਤਾਂ ਵਿੱਚ ਹਸਪਤਾਲ ਲਿਜਾਇਆ ਗਿਆ ਸੀ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ।
ਮਾਮਲਾ ਤਾਂ ਇਸ ਤਰ੍ਹਾਂ ਹੈ ਵੀ ਲੜਕੀ ਦੇ ਸਾਨੂੰ ਸੂਚਨਾ ਮਿਲੀ ਹੈ ਵੀ ਕਿਸੇ ਲੜਕੀ ਨੇ ਛਾਲ ਮਾਰੀ ਹੈ।
ਜੀ
ਐਟ ਏ ਟਾਈਮ ਅਸੀਂ ਇਹਨੂੰ ਚੁੱਕ ਕੇ ਹਸਪੀਟਲ ਲਿਆਏ। ਇਹਦੇ ਵਾਰਸਾਂ ਬਾਰੇ ਅਸੀਂ ਕਲੀਅਰ ਕਰ ਰਹੇ ਹਾਂ।
ਸਰ, ਹੁਣ ਕੰਡੀਸ਼ਨ ਕਿਸ ਤਰੀਕੇ ਦੀ ਹੈ?
ਜੋ ਵੀ ਹੁਣ ਕੰਡੀਸ਼ਨ ਤਾਂ ਲੜਕੀ ਦੀ ਡੈਥ ਹੋ ਚੁੱਕੀ ਹੈ।
ਡੈਥ ਹੋ ਗਈ ਹੈ।
ਹਾਂਜੀ,
ਪਹਿਚਾਣ ਹੋ ਪਾਈ ਹੈ?
ਤੇ ਕਿੰਨੇ ਕੁ ਸਾਲਾਂ ਉਮਰ ਲੱਗ ਰਹੀ ਹੈ ਲੜਕੀ?
ਉਮਰ ਇਹਦੀ 20 ਤੋਂ 22 ਸਾਲ ਦੇ ਵਿੱਚ ਹੀ ਲੱਗ ਰਹੀ ਹੈ।
20 ਤੋਂ 22 ਸਾਲ। ਤੇ ਕਿਹੜੀ
ਛਾਲ ਮਾਰੀ ਕਿੱਥੋਂ, ਕਿੰਨਾ ਹਾਲਾਤਾਂ 'ਚ ਮਾਰੀ?
ਕੋਰਟ ਕੰਪਲੈਕਸ ਹੈ ਜਿਹੜੀ ਬੈਕ ਸਾਈਡ ਹੈਗੀ, ਉੱਥੇ ਉੱਪਰ ਵਕੀਲਾਂ ਵਾਲੇ ਚੈਂਬਰ ਤੋਂ।
ਜੀ ਫਰੋਗਨ ਦੀ ਮਾਰਕੀਟ ਵਾਲੇ ਪਾਸੇ, ਕਿਹੜੇ ਪਾਸੇ?
ਕਿਹੜੇ ਜੀ? ਬੈਕ ਸਾਈਡ ਜਿਹੜੀ ਹੈ।
ਤੇ ਸਰ, ਇਹ ਕਿਸੇ ਚੀਜ਼ ਦੇ ਉੱਪਰ ਗਿਰੀ ਸੀ ਜਾਂ ਜ਼ਮੀਨ ਤੇ ਸਿੱਧਾ ਗਿਰੀ?
ਜ਼ਮੀਨ ਤੇ ਥੱਲੇ ਉੱਥੇ ਬਜਰੀ ਵਗੈਰਾ ਹੈਗੀ ਜੋ ਉੱਥੇ ਗਿਰੀ ਹੈ।
ਤੇ ਪਤਾ ਲੱਗਾ ਸਰ ਕਿਹੜੀ ਮੰਜ਼ਿਲ ਤੋਂ ਛਾਲ ਮਾਰੀ ਇਹਨੇ?
ਸੱਤਵੀਂ ਔਰ ਅੱਠਵੀਂ ਹੈ, ਉਹ ਕਲੀਅਰ ਕਰ ਰਹੇ ਨੇ। ਮੇਰਾ ਸਟਾਫ ਉੱਥੇ ਹੀ ਹੈ। ਮੈਂ ਐਟ ਏ ਟਾਈਮ ਨਾਲ ਲੈ ਕੇ ਇਹਨੂੰ ਲੜਕੀ ਨੂੰ ਚੱਕ ਕੇ ਇੱਥੇ ਅਸੀਂ ਹਸਪੀਟਲ ਲੈ ਕੇ ਆਏ ਹਾਂ।
ਛਾਲ ਹੀ ਮਾਰੀ ਜਾਂ ਡਿੱਗੀ ਵੀ ਹੋ ਸਕਦੀ ਉੱਦਾਂ ਕਿਸੇ?
ਉਹ ਤਾਂ ਹੁਣ ਕਲੀਅਰ ਆਇਆ, ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਹ ਮੇਰੇ ਸੀਨੀਅਰ ਅਫਸਰ ਸਾਹਿਬਾਨ ਉੱਥੇ ਪਹੁੰਚੇ ਨੇ, ਉਹ ਇਨਵੈਸਟੀਗੇਸ਼ਨ ਕਰਕੇ ਅਸੀਂ ਕਲੀਅਰ ਕਰਾਂਗੇ।
ਤੇ ਤੁਸੀਂ ਮਤਲਬ ਚੌਂਕੀ ਤੋਂ ਚੌਂਕੀ ਇੰਚਾਰਜ, ਕੀ ਨਾਮ ਹੈ ਸਰ ਤੁਹਾਡਾ?
ਮੈਂ ਚੌਂਕੀ ਇੰਚਾਰਜ ਕੋਰਟ ਕੰਪਲੈਕਸ ਹਾਂ, ASI Subhash Chand.
ਅੱਛਾ, ਤੇ ਉਹਨਾਂ ਦੇ ਕੋਈ ਆਇਆ ਘਰ ਦਾ ਹਜੇ?
ਨਹੀਂ, ਹਜੇ ਤੱਕ ਕੋਈ ਵਾਰਸ ਨਹੀਂ ਆਇਆ। ਐਟ ਏ ਟਾਈਮ ਤਾਂ ਅਸੀਂ ਲੈ ਕੇ ਹੀ ਆਏ ਹਾਂ। ਉਹਦੇ ਵਾਰਸਾਂ ਨਾਲ ਜਿਹੜੇ ਸੀਨੀਅਰ ਅਫਸਰ ਨੇ ਉਹ ਉੱਥੇ ਕਲੀਅਰ ਕਰ ਰਹੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ ਸਰ, ਠੀਕ, ਓਕੇ।
ਕਲੀਅਰ ਹੋਣ ਤੋਂ ਬਾਅਦ ਦੱਸਾਂਗੇ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਆ ਵੀਰੇ, ਸੁਰਜੀਤ ਸਿੰਘ ਆ, ਸੁਰਜੀਤ।
ਅੱਛਾ ਸੁਰਜੀਤ ਜੀ, ਕੀ ਹੋਇਆ ਕਿ ਅੱਜ ਕਹਿੰਦੇ ਕੋਈ ਲੇਡੀਜ਼ ਆਈ ਹੈ ਲੈ ਕੇ ਜਿਹਨੂੰ ਤੁਸੀਂ?
ਹਾਂਜੀ। ਇਹ ਇਹਨਾਂ ਨੇ ਪਤਾ ਨਹੀਂ ਦੱਸਦੇ ਆ, ਮੈਡਮ ਕਹਿੰਦੇ ਛਾਲ ਮਾਰਤੀ ਸੀ ਵੀ ਸੱਤਵੀਂ ਮੰਜ਼ਿਲ। ਇਹ ਰਾਸਤੇ ਦੇ ਵਿੱਚ ਮੈਡਮ ਲਈ ਆਉਂਦੇ ਸਟਾਫ, ਫਿਰ ਅਸੀਂ ਬਰਾਬਰ ਨਾਲ ਲੱਗ ਗਏ ਸੀਗੇ ਰਾਸਤੇ ਦੇ ਵਿੱਚੋਂ ਵੀ ਚਲੋ ਕੋਈ ਨਾ।
ਤੇ ਸਰ ਤੁਸੀਂ ਕਿਹੜੇ ਮਾਮਲੇ 'ਚ ਉੱਥੇ ਗਏ ਸੀ? ਕੋਈ ਵੈਸੇ ਕੰਮ ਸੀ?
ਉੱਥੇ ਮੈਂ ਤਾਂ ਕਿਸੇ ਮੁੰਡੇ ਨਾਲ ਗਿਆ ਸੀਗਾ, ਤਰੀਕ ਸੀ ਉਹਦੀ।
ਅੱਛਾ, ਤੇ ਸਰ ਹੁਣ ਉਸ ਲੜਕੀ ਦੀ ਕੰਡੀਸ਼ਨ ਕਿਸ ਤਰੀਕੇ ਦੀ ਹੈ?
ਹਾਂਜੀ ਹਾਂਜੀ। ਇਹ ਤਾਂ ਹੁਣ ਡਾਕਟਰ ਸਾਹਿਬ ਦੱਸਣਗੇ ਸਾਨੂੰ।
ਅੱਛਾ, ਤੁਸੀਂ ਮਤਲਬ ਉੱਥੇ ਵੈਸੇ ਕੰਮ ਗਏ ਸੀ
ਆ ਦੇਖੋ, ਅਸੀਂ ਤਾਂ ਵੈਸੇ ਖੜੇ ਸੀਗੇ, ਲਈ ਆਉਂਦੇ ਸੀ, ਇਹਨਾਂ ਤੋਂ ਸਾਂਭ ਨਹੀਂ ਹੋਇਆ ਸੀਗਾ, ਮੈਡਮ ਸੀਗੇ।
ਤੇ ਇਹ ਪਤਾ ਲੱਗਾ ਕਿਹੜੀ ਮੰਜ਼ਿਲ ਤੋਂ ਛਾਲ ਮਾਰੀ
ਇਹ ਵੀ ਨਹੀਂ ਵੀ ਪਤਾ ਲੱਗਿਆ ਜਾਣੀ।
ਤੇ ਹੁਣ ਕਿੱਦਾਂ ਕੰਡੀਸ਼ਨ ਉਹਦੀ?
ਹੁਣ ਬਾਕੀ ਡਾਕਟਰ ਸਾਹਿਬ ਦੱਸਦੇ, ਦੇਖੋ ਤੁਸੀਂ ਵੀ ਕਹਿੰਦਾ।
ਤੁਸੀਂ ਕਾਹਦੇ ਤੇ ਲੈ ਕੇ ਆਏ ਸੀ?
ਠੀਕ ਹੈ,
ਇਹ ਤਾਂ ਮੁੰਡਾ ਇਹਦਾ ਮੁਲਾਜ਼ਮਾਂ ਦੀ ਗੱਡੀ ਸੀਗੀ ਮੈਡਮਾਂ ਦੀ ਇਹਨਾਂ ਦੇ।
ਤੁਹਾਡਾ ਨਾਮ ਕੀ?
ਮੇਰਾ ਨਾਮ ਸੁਰਜੀਤ ਸਿੰਘ ਹੈ ਵੀਰ ਜੀ।